ਸਤਿਕਾਰਯੋਗ ਨਾਮਧਾਰੀ ਸਿੱਖ ਸੰਪਰਦਾਇ ਦੇ ਮੁਖੀ ਬਾਬਾ ਉਦੇ ਸਿੰਘ ਜੀ ਆਪਣੇ ਸਾਥੀਆਂ ਸਮੇਤ ਦਰਸ਼ਨ ਕਰਨ ਵਾਸਤੇ ਆਏ ਗੁਰੂ ਦੇ ਦਵਾਰੇ ਤੇ। ਸਤਿਗੁਰ ਸੱਚੇ ਪਾਤਸ਼ਾਹ ਰਹਿਮਤਾਂ ਕਰਨ, ਗੁਰੂ ਦੇ ਦਰ ਦੀ ਸੇਵਾ, ਸਿੱਖੀ ਦੀ ਸੇਵਾ। ਸਿੱਖ ਪੰਥ ਬੜਾ ਮਹਾਨ ਪੰਥ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਇਥੇ ਨਾਮ ਜਪਣ ਵਾਲੇ, ਸੇਵਾ ਕਰਨ ਵਾਲੇ, ਕੁਰਬਾਨੀਆਂ ਕਰਨ ਵਾਲੇ, ਸਿੱਖਾਂ ਨੇ ਸਿੱਖੀ ਲਈ ਕੁਰਬਾਨੀਆਂ ਕੀਤੀਆਂ, ਮਨੁੱਖਤਾ ਲਈ ਕੁਰਬਾਨੀਆਂ ਕੀਤੀਆਂ। ਭਾਰਤ ਦੇਸ਼ ਦੀ ਆਜ਼ਾਦੀ ਵਾਸਤੇ ਵੱਡਾ ਯੋਗਦਾਨ ਹੈ ਗੁਰਮੁਖ ਪਿਆਰਿਓ ਸਿੱਖਾਂ ਦਾ। ਨਾਮ ਮਿਲਵਰਤਨ ਲਹਿਰ ਚੱਲੀ ਤੇ ਮੋਢੀ ਗੁਰਮੁਖ ਪਿਆਰਿਓ ਸਤਿਕਾਰਯੋਗ ਬਾਬਾ ਰਾਮ ਸਿੰਘ ਜੀ ਨਾਮਧਾਰੀ, ਨਾਮ ਮਿਲਵਰਤਨ ਲਹਿਰ ਦੇ ਮੋਢੀ, ਕਿੰਨੀਆਂ ਕੁਰਬਾਨੀਆਂ ਕੀਤੀਆਂ, ਕਿੰਨੇ ਨਾਮਧਾਰੀ ਸਿੰਘ ਉਹਨਾਂ ਨੇ ਵੀ ਗੁਰਮੁਖ ਪਿਆਰਿਓ ਸ਼ਹਾਦਤਾਂ ਦਿੱਤੀਆਂ। ਅੱਜ ਗੁਰੂ ਦੇ ਦੁਆਰੇ ਤੇ ਦਰਸ਼ਨ ਕਰਨ ਵਾਸਤੇ ਆਏ ਹੈ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਦਰਬਾਰ, ਬਾਲਾ ਪ੍ਰੀਤਮ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਦਾ ਦਰਬਾਰ, ਸ੍ਰੀ ਹਰਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਜਲਿਆਂ ਵਾਲੇ ਬਾਗ ਕਾਂਡ ਦੇ ਚਸ਼ਮਦੀਦ ਗਵਾਹ ਸਨ ਜਥੇਦਾਰ ਕਰਤਾਰ ਸਿੰਘ ਝੱਬਰ, ਜਿਨ੍ਹਾਂ ਨੂੰ ਅੰਗਰੇਜ਼ ਹਕੂਮਤ ਨੇ ਕਾਲੇ ਪਾਣੀ ਭੇਜਿਆ ਸੀ, ਜਿਵੇਂ ਨਾਮਧਾਰੀ ਬਾਬਾ ਰਾਮ ਸਿੰਘ ਜੀ ਨੂੰ ਰੰਗੂਨ ਭੇਜਿਆ। ਗੁਰਮੁਖ ਪਿਆਰਿਓ, ਜਿੱਥੇ ਹੋਰ ਸਿੰਘਾਂ ਸ਼ਹੀਦਾਂ ਤਿਆਰ ਬਰ ਤਿਆਰ ਗੁਰੂ ਕੇ ਸਿੰਘਾਂ ਦੀਆਂ ਕੁਰਬਾਨੀਆਂ, ਨਾਮਧਾਰੀ ਸਿੱਖ ਸੰਪਰਦਾਇ ਦੀਆਂ ਕੁਰਬਾਨੀਆਂ ਵੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਗੁਰਮੁਖ ਪਿਆਰਿਓ ਨੇੜੇ ਹੀ ਇੱਕ ਬੁੱਚੜਖਾਨਾ ਸੀ। ਬੁੱਚੜ ਉੱਥੇ ਜਾਨਵਰਾਂ ਦਾ ਕਤਲ ਕਰਦੇ ਤੇ ਜਿਹੜੀਆਂ ਗਿੱਧਾਂ ਸਨ, ਇੱਲਾਂ ਸਨ, ਇਤਿਹਾਸਕ ਗ੍ਰੰਥਾਂ 'ਚ ਲਿਖਿਆ ਹਿਸਟਰੀ ਦੇ ਅੰਦਰ ਕਿ ਉਹ ਗਿੱਧਾਂ ਇੱਲਾਂ ਉਥੋਂ ਮਾਸ ਦੀਆਂ ਬੋਟੀਆਂ ਚੁੱਕ ਕੇ ਜਦੋਂ ਉੱਡਦੇ ਸੀ ਤੇ ਬਹੁਤ ਸਾਰੀਆਂ ਪਵਿੱਤਰ ਸਰੋਵਰ, ਗੁਰੂ ਰਾਮਦਾਸ ਸਰੋਵਰ ਦੇ ਅੰਦਰ ਗੁਰਮੁਖ ਪਿਆਰਿਓ ਪਵਿੱਤਰਤਾ ਭੰਗ ਹੁੰਦੀ ਸੀ, ਹਿਸਟਰੀ 'ਚ ਲਿਖਿਆ। ਫਿਰ ਪੰਜ ਨਾਮਧਾਰੀ ਸਿੰਘਾਂ ਨੇ ਉਹਨਾਂ ਬੁੱਚੜਾਂ ਨੂੰ ਸੋਧਾ ਲਾਇਆ। ਸੋਧਾ ਲਾ ਕੇ ਭੈਣੀ ਸਾਹਿਬ ਪਹੁੰਚੇ। ਨਾਮਧਾਰੀ ਬਾਬਾ ਰਾਮ ਸਿੰਘ ਨੂੰ ਦੱਸਿਆ ਵੀ ਅਸੀਂ ਉਹਨਾਂ ਬੁੱਚੜਾਂ ਦਾ ਸੋਧਾ ਲਾ ਕੇ ਆਏ ਜਿਹੜੇ ਦਰਬਾਰ ਸਾਹਿਬ ਦੀ ਪਵਿੱਤਰਤਾ ਨੂੰ ਭੰਗ ਕਰਦੇ ਸੀ, ਜਿਵੇਂ ਕਦੇ ਮੱਸੇ ਰੰਗੜ ਨੇ ਕੀਤਾ ਤੇ ਬਾਬਾ ਸੁੱਖਾ ਸਿੰਘ ਮਤਾਬ ਸਿੰਘ ਨੇ ਸੋਧਾ ਲਾਇਆ। ਤੇ ਅੱਗੋਂ ਨਾਮਧਾਰੀ ਬਾਬਾ ਰਾਮ ਸਿੰਘ ਨੂੰ ਪਤਾ ਲੱਗਿਆ, ਉਹ ਕਹਿੰਦੇ ਬੜੇ ਬੇਕਸੂਰ ਅੰਗਰੇਜ਼ਾਂ ਨੇ ਫੜ ਲਏ ਆ, ਕੁਰਬਾਨੀ ਤੁਸੀਂ ਕੀਤੀ ਹੈ, ਫਸਲ ਤੁਸੀਂ ਬੀਜੀ ਤੁਸੀਂ ਵੱਢਣੀ ਹੈ, ਫਸਲ ਤੁਸੀਂ ਬੀਜੀ ਤੇ ਵੱਢੇ ਕੋਈ ਹੋਰ। ਕਹਿੰਦੇ ਇਸ ਕਰਕੇ ਜਾਓ, ਜਾ ਕੇ ਗ੍ਰਿਫਤਾਰੀਆਂ ਦਿਓ, ਆਪਣੀ ਕੁਰਬਾਨੀ ਨੂੰ ਕਬੂਲ ਕਰੋ, ਤੁਸੀਂ ਦਰਬਾਰ ਸਾਹਿਬ ਦੀ ਪਵਿੱਤਰਤਾ ਨੂੰ ਕਾਇਮ ਕੀਤਾ। ਤੇ ਪੰਜੇ ਸਿੰਘ ਜਿਹੜੇ ਸੀ ਉਹਨਾਂ ਆ ਕੇ ਅੰਗਰੇਜ਼ ਕੋਲੇ ਆਪਣੀ ਕੁਰਬਾਨੀ ਨੂੰ ਕਬੂਲ ਕੀਤਾ ਤੇ ਪੰਜੇ ਨਾਮਧਾਰੀ ਸਿੱਖ ਫਾਂਸੀ ਤੇ ਚੜੇ, ਫਾਹੇ ਲਾਏ ਗਏ ਅੰਗਰੇਜ਼ ਵੱਲੋਂ। ਪਰ ਉਹਨਾਂ ਆਪਣੀ ਕੁਰਬਾਨੀ ਨੂੰ ਜਿਵੇਂ ਕਦੇ ਭਾਈ ਸੁੱਖਾ ਤੇ ਜਿੰਦਾ ਨੇ ਆਪਣੀ ਕੁਰਬਾਨੀ ਨੂੰ ਕਬੂਲਿਆ, ਭਾਵੇਂ ਕਿ ਗ੍ਰਿਫਤਾਰੀ ਕਿਸੇ ਹੋਰ ਕੇਸ ਵਿੱਚ ਹੋਈ, ਪਰ ਜਦੋਂ ਗੁਰਮੁਖ ਪਿਆਰਿਓ ਜੱਜ ਦੇ ਸਾਹਮਣੇ ਪੇਸ਼ ਕੀਤਾ ਤੇ ਉਹਨਾਂ ਕਿਹਾ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕਰਨ ਵਾਲੇ, ਫੌਜਾਂ ਦੀ ਅਗਵਾਈ ਕਰਨ ਵਾਲੇ ਜਰਨਲ ਨੂੰ ਅਸੀਂ ਸੋਧਾ ਲਾਇਆ, ਜੱਜ ਨੇ ਅਖੀਰਲੇ ਸਮੇਂ ਤੱਕ, ਰੂਈਕਰ ਨਾਂ ਦਾ ਸਾਊਥ ਦਾ ਜੱਜ, ਉਹਨੇ ਆਖਿਆ ਕਿ ਸਿੱਖੋ, ਤੁਹਾਡੇ ਤੇ ਆਈ ਵਿਟਨੈਸ ਕੋਈ ਨਹੀਂ ਆ, ਚਸ਼ਮਦੀਦ ਗਵਾਹ ਕੋਈ ਨਹੀਂ ਤੁਹਾਨੂੰ ਰਿਹਾ ਕਰ ਸਕਦਾ। ਪਰ ਉਹ ਕਹਿੰਦੇ ਅਸੀਂ ਕੁਰਬਾਨੀ ਕੀਤੀ, ਅਸੀਂ ਕੁਰਬਾਨੀ ਨੂੰ ਮੰਨਦੇ ਕਿ ਅਸੀਂ ਦਰਬਾਰ ਸਾਹਿਬ ਤੇ ਹੋਏ ਹਮਲੇ ਦਾ ਬਦਲਾ ਲਿਆ, ਇਸ ਕਰਕੇ ਅਸੀਂ ਪਛਾਣ ਨਹੀਂ ਹਟਾਂਗੇ। ਇਸੇ ਤਰ੍ਹਾਂ ਨਾਮਧਾਰੀ ਸਿੱਖਾਂ ਨੇ ਗੁਰਮੁਖ ਪਿਆਰਿਓ ਜਾ ਕੇ ਕਬੂਲਿਆ, ਫਾਹੇ ਲੱਗੇ, 66 ਸਿੱਖ ਤੋਪਾਂ ਨਾਲ ਉਡਾ ਦਿੱਤੇ ਗਏ। ਭਾਰਤ ਦੀ ਆਜ਼ਾਦੀ ਵਿੱਚ ਵੱਡਾ ਯੋਗਦਾਨ ਹੈ ਗੁਰਮੁਖ ਪਿਆਰਿਓ। ਵਿਚਾਰਾਂ ਦਾ ਵਖਰੇਵਾ ਹੋਣਾ, ਹੋਰ ਕਈ ਵਾਰ ਹੋਰ ਤਰ੍ਹਾਂ ਦੀ ਗੱਲ ਗੁਰਮੁਖ ਪਿਆਰਿਓ ਕਈ ਵਾਰ ਹੋ ਜਾਂਦਾ। ਗੁਰੂ ਕਿਰਪਾ ਕਰੇ ਖੁਆਰ ਹੋਏ ਸਭ ਮਿਲੇਂਗੇ, ਅਸੀਂ ਸਾਰੇ ਇਕੱਤਰ ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਵਿੱਚ ਹੋਈਏ। 66 ਨਾਮਧਾਰੀ ਸਿੱਖ, ਇੱਕ ਵਰਿਆਮ ਸਿੰਘ ਨਾਂ ਦਾ, ਭਾਈ ਵਰਿਆਮ ਸਿੰਘ ਨਾਂ ਦਾ, ਉਹਦਾ ਕੱਦ ਛੋਟਾ ਸੀ, ਤੋਪ ਦੇ ਸਾਹਮਣੇ ਨਹੀਂ ਸੀ ਕੱਦ ਆਉਂਦਾ। ਅੰਗਰੇਜ਼ ਕਹਿੰਦਾ ਇਹਦਾ ਕੱਦ ਤੋਪ ਦੇ ਗੋਲੇ ਸਾਹਮਣੇ ਨਹੀਂ ਆਉਂਦਾ, ਇਹ ਉਡਾਇਆ ਨਹੀਂ ਜਾ ਸਕਦਾ, ਇਹਨੂੰ ਪਾਸੇ ਕਰ ਦਿਓ। ਤੇ ਉਸ ਭਾਈ ਵਰਿਆਮ ਸਿੰਘ ਨੇ ਖੇਤਾਂ ਚੋਂ ਢੇਮਾਂ ਇੱਟੇ ਰੋੜੇ ਇਕੱਠੇ ਕੀਤੇ ਤੇ ਢੇਰ ਲਾ ਕੇ ਉੱਤੇ ਖੜਾ ਹੋ ਗਿਆ ਤੋਪ ਦੇ ਸਾਹਮਣੇ। ਕਹਿੰਦਾ ਮੈਂ ਵੀ ਗੁਰੂ ਦਾ ਸਿੱਖ ਹਾਂ, ਮੈਂ ਸ਼ਹੀਦੀ ਤੋਂ ਡਰਦਾ ਨਹੀਂ, ਮੈਨੂੰ ਵੀ ਤੋਪ ਦੇ ਗੋਲੇ ਨਾਲ ਮੇਰੇ ਸਾਥੀਆਂ ਸਮੇਤ ਉਡਾਓ। ਭਾਈ ਵਰਿਆਮ ਸਿੰਘ ਨੇ ਇਦਾਂ ਸ਼ਹੀਦੀ ਦਿੱਤੀ। ਇੱਕ ਬੱਚਾ ਸੀ ਬਿਸ਼ਨ ਸਿੰਘ ਬਾਲਕ ਰੂਪ, ਉਹਦੀ ਕੁਰਬਾਨੀ, ਉਹਦਾ ਸਿਰ ਧੜ ਤੋਂ ਤਲਵਾਰ ਨਾਲ ਵੱਖਰਾ ਕੀਤਾ। ਸੋ ਵੱਡੀਆਂ ਕੁਰਬਾਨੀਆਂ ਗੁਰਮੁਖ ਪਿਆਰਿਓ ਸਿੱਖ ਧਰਮ ਦੇ ਅੰਦਰ। ਸਾਡੇ ਸਿੱਖ ਸਮਾਜ ਕੂਕੇ ਸਿੱਖਾਂ ਦੀਆਂ ਕੁਰਬਾਨੀਆਂ ਵੀ, ਤੰਤੀ ਸਾਜ਼ਾਂ ਦਾ ਕੀਰਤਨ ਤੁਸੀਂ ਸੁਣਦੇ ਹੋ। ਮੈਂ ਸਵਾਗਤ ਕਰਦਾ ਕਿ ਗੁਰੂ ਗ੍ਰੰਥ ਸਾਹਿਬ ਦਾ ਵੱਡਾ ਖਜ਼ਾਨਾ, ਦਸਮ ਗ੍ਰੰਥ ਸਾਹਿਬ ਦੀ ਬਾਣੀ ਦਾ ਵੱਡਾ ਖਜ਼ਾਨਾ, ਪੁਰਾਤਨ ਹੱਥ ਲਿਖਤ ਸਰੂਪ ਜੋ ਇਹਨਾਂ ਨੇ ਖਜ਼ਾਨੇ 'ਚ ਸੰਭਾਲ ਕੇ ਰੱਖੇ, ਉਹ ਆਪਣੀ ਮਿਸਾਲ ਆਪ ਨੇ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਉਹ ਪੁਰਾਤਨ ਖਜ਼ਾਨਾ ਜੋ ਨਾਮਧਾਰੀ ਸਿੱਖ ਸੰਪਰਦਾਇ ਦੇ ਕੋਲ ਧੰਨ ਗੁਰੂ ਗ੍ਰੰਥ ਸਾਹਿਬ ਦੇ ਹੱਥ ਲਿਖਤ ਸਰੂਪ ਤੇ ਗੁਰਮੁਖ ਪਿਆਰਿਓ ਨਾਲ ਹੀ ਦਸਮ ਗ੍ਰੰਥ ਸਾਹਿਬ ਦੇ ਪੁਰਾਤਨ ਸਰੂਪ ਹੱਥ ਲਿਖਤ ਜੋ ਆਪਣੇ ਖਜ਼ਾਨੇ ਵਿੱਚ ਸੰਭਾਲ ਕੇ ਰੱਖੇ, ਪੰਥ ਦਾ ਵੱਡਾ ਖਜ਼ਾਨਾ। ਸੋ ਇਸ ਗੱਲੋਂ ਵੀ ਇਹਨਾਂ ਦਾ ਮੈਂ ਵਿਸ਼ੇਸ਼ ਧੰਨਵਾਦ, ਕਿਉਂਕਿ ਮੈਂ ਦਰਸ਼ਨ ਕਰਕੇ ਆਇਆ ਔਰ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਜੋ ਸਤਿਕਾਰ ਤੇ ਮਾਣ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਇਹਨਾਂ ਦੇ ਵੇਲੇ ਸਤਿਕਾਰਯੋਗ ਬਾਬਾ ਉਦੇ ਸਿੰਘ ਜੀ ਗੁਰਮੁਖ ਪਿਆਰਿਓ ਬਹਾਲ ਹੋਇਆ। ਸਤਿਗੁਰ ਸੱਚੇ ਪਾਤਸ਼ਾਹ ਦੀ ਰਹਿਮਤ ਨਾਲ ਭੈਣੀ ਸਾਹਿਬ ਇਹਨਾਂ ਦੇ ਸਥਾਨ ਦੇ ਉੱਪਰ ਮੈਂ ਇਸ ਗੱਲੋਂ ਵੀ ਇਹਨਾਂ ਨੂੰ ਵਧਾਈ ਦਿੰਦਾ ਕਿ ਜਦੋਂ ਤੋਂ ਇਹਨਾਂ ਨੇ ਨਾਮਧਾਰੀ ਸਿੱਖ ਸੰਪਰਦਾਇ ਦੀ ਜ਼ਿੰਮੇਵਾਰੀ ਸੰਭਾਲੀ ਆ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਮਾਣ ਤੇ ਸਤਿਕਾਰ ਜੋ, ਕਿਉਂਕਿ ਸਤਿਗੁਰ ਨੂੰ ਅਸੀਂ ਕੀ ਮਾਣ ਦੇ ਸਕਦੇ, ਸਤਿਗੁਰ ਤੇ ਸਰਬ ਕਲਾ ਸਮਰੱਥ ਨੇ, ਉਹਨਾਂ ਦਾ ਮਾਣ ਕਰਦੇ ਹਾਂ ਤੇ ਸਾਡਾ ਖੁਦ ਦਾ ਮਾਣ ਵੱਧਦਾ। ਜੇ ਅਸੀਂ ਗੁਰੂ ਦਾ ਮਾਣ ਤੇ ਸਨਮਾਨ ਕਰਦੇ ਹਾਂ ਤੇ ਸਾਡੇ ਆਪਣਾ ਮਾਣ ਸਨਮਾਨ ਵੱਧਦਾ। ਸੋ ਉਹਨਾਂ ਨੂੰ ਵੀ ਜੀ ਆਇਆਂ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਆ ਦਿਲ ਦੀਆਂ ਗਹਿਰਾਈਆਂ ਚੋਂ ਸਤਿਕਾਰਯੋਗ ਸਿੰਘ ਸਾਹਿਬ ਜੀ ਦਾ, ਸਤਿਕਾਰਯੋਗ ਸੰਗਤਾਂ ਦਾ ਕਿ ਜਿਨ੍ਹਾਂ ਨੇ ਹਾਜ਼ਰੀ ਭਰੀ, ਸੇਵਾ ਦਾ ਮੌਕਾ ਦਿੱਤਾ। ਆਓ ਸਾਰੇ ਰਲ ਕੇ ਨਤਮਸਤਕ ਹੋਈਏ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਓ, ਝੁਕਾਓ ਸੀਸ ਸਤਿਗੁਰਾਂ ਨੂੰ ਤੇ ਬੁਲੰਦ ਆਵਾਜ਼ ਦੇ ਵਿੱਚ ਫਤਿਹ ਦੀ ਸਾਂਝ ਕਰੋ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।